ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਗਾਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਾਈ ਜੀ ਹੁਣੀ ਬਹੁਤ ਗਿਣਤੀ 'ਚ ਪਸ਼ੂ ਰੱਖਦੇ ਆ ਤੇ ਨਗ ਵੀ ਸਾਰੇ ਚੰਗੇ ਦੁੱਧ ਵਾਲੇ ਆ। ਐ ਨਹੀਂਗਾ ਕੋਈ ਨਿੱਕੀਆਂ ਮਰੀਆਂ ਹੰਬੀਆਂ ਜੀਆਂ ਮੱਝਾਂ ਨਹੀਂ। ਮੈਂ ਕੈਮਰਾ ਮਾਰ ਦੇਣਾ, ਨਗ ਤਾਂ ਇੱਕ ਦੋ ਹੀ ਸੇਲ ਹੈ, ਪਰ ਨਗ ਸਾਰੇ ਚੋਟੀ ਦੇ ਆ। ਗਾਵਾਂ ਜਿੰਨਾ ਦੁੱਧ ਦਿੰਦੀਆਂ, ਥੋੜੇ ਦੁੱਧ ਵਾਲੀ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ। ਅਠਾਰਾਂ ਅਠਾਰਾਂ ਵੀਹ ਵੀਹ ਕਿਲੋ, ਬਾਈ ਬਾਈ, ਤੇਈ ਚੌਵੀ, ਪੱਚੀ ਕਿਲੋ ਤੱਕ ਦੁੱਧ ਵਾਲੀਆਂ ਮੱਝਾਂ ਬਾਈ ਜੀ ਉਹਨਾਂ ਦੇ ਘਰੇ ਇਸ ਟਾਈਮ ਖੜੀਆਂ। ਜੇ ਕਿਸੇ ਨੇ ਵੇਖਣੀਆਂ ਹੋਣ ਤੇ ਅਗਲਾ ਵੇਖ ਲੇ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ। ਬਾਕੀ ਕੱਦ ਕਾਠ ਹੀ ਤੁਸੀਂ ਵੇਖ ਸਕਦੇ ਆ, ਸਾਰੀਆਂ ਦੇ ਫੁੱਲ ਵੱਡੇ ਕੱਦ ਕਾਠ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਬਹੁਤ ਚੰਗੀ ਨੀਲੀ ਰਾਵੀ ਦੀ ਫੁੱਲ ਉੱਚੇ ਲੰਮੇ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਚੰਗੇ ਦੁੱਧ ਵਾਲੀ ਝੋਟੀ ਸੇਲ ਹੈ, ਵਿਕਾਊ ਹੈ। A to Z ਸਾਰਾ ਪ੍ਰੋਪਰ ਰਿਕਾਰਡ ਬਾਈ ਜੀ ਹੁਣੀ ਦੇਣਗੇ, ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਬਲਰਾਜ ਸਿੰਘ ਜੀ, ਪਿੰਡ ਚੋਗਾਵਾਂ, ਜ਼ਿਲ੍ਹਾ ਤੇ ਤਹਿਸੀਲ ਮੋਗਾ।
ਮੋਬਾਈਲ ਨੰਬਰ ਦੱਸ ਦਈਏ ਜੀ।
ਚੁਰਾਨਵੇਂ ਇੱਕ ਛਿਹੱਤਰ ਬਾਰਾਂ ਚਾਰ ਇਕਾਨਵੇਂ।
ਇੱਕ ਵਾਰੀ ਫੇਰ ਦੱਸ ਦਈਏ ਜੀ।
ਚੁਰਾਨਵੇਂ ਇੱਕ ਛਿਹੱਤਰ ਬਾਰਾਂ ਚਾਰ ਇਕਾਨਵੇਂ।
ਠੀਕ ਹੈ ਜੀ। ਬਾਈ ਜੀ, ਇੱਕ ਝੋਟੀ ਵਿਕਾਊ ਹੈ ਜੀ?
ਹਾਂਜੀ, ਇੱਕ ਝੋਟੀ ਵਿਕਾਊ ਬਾਈ।
ਕਿੰਨਵਾਂ ਸੂਆ ਜੀ?
ਤੀਜਾ ਸੂਆ ਸੂਣੀ ਵੀਰੇ।
ਪਹਿਲਾਂ ਤਾਂ ਆਪਣੇ ਕੋਲੇ ਵੱਧ ਤੋਂ ਵੱਧ ਦੁੱਧ ਵਾਲੀ ਮੱਝ ਕਿੰਨੇ ਵਾਲੀ ਹੈ ਜੀ?
ਦੁੱਧ ਪੱਚੀ ਕਿਲੋ ਵਾਲੀਆਂ ਮੈਂ ਪੱਚੀ ਕਿਲੋ ਤੱਕ ਆ।
ਪੱਚੀ ਕਿਲੋ ਤੱਕ।
ਹਾਂ, ਹੁਣ ਤਿਆਰ ਵੀ ਆ, ਜੇ ਕਿਸੇ ਚੋਣੀ ਵਿੱਚ ਚਵਾ ਵੀ ਦੇਵਾਂਗੇ ਇੱਕ ਮੈਂ ਤਾਂ ਹੁਣ।
ਅੱਛਾ, ਕਹਿਣ ਵਾਲੀਆਂ ਗੱਲਾਂ ਨਹੀਂ, ਗਰਮੀ 'ਚ ਵੀ ਚਵਾ ਦਿਆਂਗੇ।
ਹਾਂ, ਕਹਿਣ ਵਾਲੀਆਂ ਗੱਲਾਂ ਨਹੀਂ। ਹਾਂ, ਗਰਮੀ 'ਚ ਵੀ।
ਠੀਕ ਹੈ ਜੀ। ਘੱਟ ਤੋਂ ਘੱਟ?
ਘੱਟ ਤੋਂ ਘੱਟ ਸੋਲਾਂ ਸਤਾਰਾਂ ਤੋਂ ਉੱਤੇ ਉੱਤੇ ਹੀ ਆਵੇ ਸਾਰੀਆਂ, ਨਾ ਘੱਟ ਵਾਲੀ ਕੋਈ ਨਹੀਂ ਬਈ।
ਉਦੋਂ ਘੱਟ ਵਾਲੀ ਆਪਣੇ ਕੋਲ ਕੋਈ ਵੀ ਨਹੀਂ। ਠੀਕ ਹੈ ਜੀ। ਇਹ ਕਿੰਨਵੇਂ ਸੂਏ ਸੂੰਦੀ ਹੈ?
ਇਹ ਤੀਜੇ ਸੂਏ ਸੂਣਾ ਵੀਰੇ।
ਕਿੰਨੇ ਕੁ ਦਿਨ ਲੈ ਜੂ ਜੀ?
ਇਹ ਬਈ ਲੈ ਜੂ ਸੱਤ ਅੱਠ ਦਿਨ ਹਜੇ।
ਦੂਜੇ ਸੂਏ ਕਿੰਨਾ ਕੁ ਦੁੱਧ ਪਿਆ ਗਈ?
ਦੂਜੇ ਅਠਾਰਾਂ ਲੀਟਰ ਦੁੱਧ ਆ ਬਈ ਇਹਦਾ।
ਅੱਗੇ ਸਾਹਨ ਤੋਂ ਬਣੀ ਕਿ ਸੀਵਨ ਲੱਗਾ ਜੀ?
ਸੀਮਨ ਲੱਗਾ ਬਈ।
ਕੱਢੀਏ ਬਾਹਰ ਨੂੰ। ਪਤਾ ਜੀ ਕਿਹੜੇ ਸਾਹਨ ਤੋਂ ਆ ਜੀ?
ਹਾਂ ਵੀ ਸੀਮਨ ਹੈਗਾ ਆਪਣੇ ਕੋਲ।
ਸਟਰਾ ਹੈਗਾ। ਹੂੰ, ਠੀਕ ਹੈ ਜੀ। ਕੱਢੀਏ ਬਾਹਰ ਨੂੰ ਜੀ। ਦੋਸਤੋ, ਸਟਰਾ ਬਾਈ ਜੀ ਉਹਨਾਂ ਦੇ ਕੋਲ ਹੈਗਾ, ਪ੍ਰੋਪਰ ਸਲਿੱਪ ਹੈਗੀ ਆ। ਦਸ਼ਮੇਸ਼ ਡੈਰੀ ਨੀਲੀ ਰਾਵੀ ਦਾ ਹੀ ਬੁੱਲ, ਜਿਹਦਾ ਸੀਵਨ ਲੱਗਿਆ, ਜਿਹਤੋਂ ਅੱਗੇ ਗੱਭਣ ਆ, ਪ੍ਰੈਗਨੈਂਟ ਹੈ। ਜਿਹਦੇ ਪਸੰਦ ਆਊਗੀ ਅਗਲਾ ਆਪਦਾ ਆ ਕੇ ਵੇਖ ਲੇ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ। ਪੱਚੀ ਕਿਲੋ ਦੁੱਧ ਵਾਲੀ ਝੋਟੀ ਬਾਈ ਜੀ ਉਹਨਾਂ ਦੇ ਕੋਲ ਇਸ ਟਾਈਮ ਸੂਈ ਵੀ ਹੈ। ਜੇ ਕਿਸੇ ਨੇ ਵੇਖਣੀ ਹੋਵੇ, ਦੁੱਧ ਵੇਖਣਾ ਹੋਵੇ, ਅਗਲਾ ਬੇਫਿਕਰ ਹੋ ਕੇ ਆ ਜੇ। ਨਹੀਂ ਅਗਲਾ ਤਾਲੂ ਨਾ ਲਾ ਕੇ ਤਾਂ ਹਰੇਕ ਛੱਡ ਦਿੰਦਾ, ਮੇਰੀ ਮੱਝ ਬਾਈ ਗੱਭਣ ਆ, ਦਸਾਂ ਦਿਨਾਂ ਦੀ ਕੱਚੀ ਆ, ਵੀਹ ਕਿਲੋ ਦੁੱਧ ਦੇ ਦੂ। ਗੱਭਣ ਦਾ ਤਾਂ ਅਗਲਾ ਹਰੇਕ ਹੀ ਚਵਾ ਦਿੰਦਾ, ਪਰ ਸੂਈ ਦਾ ਚਵਾਉਣਾ ਮਹਿਣਾ ਅਖਵਾਉਂਦਾ।
ਤੀਜੇ ਸੂਏ ਝੋਟੀ ਸੂੰਦੀ ਆ, ਨੀਲੀ ਰਾਵੀ ਨਸਲ ਦੀ ਟੌਪ ਦੀ ਹੀਰਿਆਂ ਵਰਗੀ ਝੋਟੀ ਆ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਆ। ਬਾਈ ਤੋਰ ਕੇ ਵਿਖਾਉਂਦਾ ਤੇ ਇਹਦੇ ਸਿਰ ਨਾਲੋਂ ਤਾਂਹ ਦੀ ਜਾਂਦੀ ਆ, ਕੋਈ ਨਿੱਕੀ ਮੋਟੀ ਨਹੀਂ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਹੈ।
ਲੈ ਫੜਾ।
ਅਠਾਰਾਂ ਕਿਲੋ ਦੁੱਧ ਦੂਜੇ ਸੂਏ ਖੁੱਲਾ ਝੋਟੀ ਨੇ ਦਿੱਤਾ, ਤੀਜੇ ਸੂਏ ਸੂਣ ਨੂੰ ਤਿਆਰ ਹੈ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ, ਵਲ ਢਿੱਲਾਂ ਹਵਾਨੇ ਦੇ ਹਜੇ ਚਾਰ ਛਪੇਰੇ ਹੀ ਬਹੁਤ ਪਈਆਂ। ਸੱਤ ਅੱਠ ਦਿਨ ਹਜੇ ਡੇਟ ਮੁਤਾਬਕ ਕੱਚੀ ਹੈ, ਜਿੱਦਣ ਤਿਆਰ ਹੋ ਜਾਂਦੀ ਆ ਅਮਰੀਕਣਾ ਵਹਿੜਾਂ ਵਰਗਾ ਹਵਾਨਾ ਤਿਆਰ ਕਰਕੇ ਸੂਣਾ ਕਰਮ ਵਾਲੀ ਨੇ। ਨੀਲੀ ਰਾਵੀ ਦੀਆਂ A to Z ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਮੱਥੇ ਬੱਲ, ਸਿੱਧਾ ਪਟਾ, ਨੀਲੀ ਰਾਵੀ ਵਾਲੀ ਗੁਲਾਬੀ ਮਣਕੀ ਅੱਖ ਹੈ, ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ। ਨੀਲੀ ਰਾਵੀ ਦੀਆਂ A to Z ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਨੀਲੀ ਰਾਵੀ ਤੋਂ ਹੀ ਅੱਗੇ ਪ੍ਰੈਗਨੈਂਟ ਆ। ਬਸ ਬੰਨ ਲਈਏ ਜੀ। ਬਾਕੀ ਥਣ ਤੁਹਾਨੂੰ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਪਤਲੀ ਚਮੜੀ ਦੀ ਹੈ, ਕਾਗਜ਼ ਵਰਗਾ ਪਿੰਡਾ ਆ। ਤੁਹਾਨੂੰ ਪਿੰਡੇ ਤੇ ਉਦਾਂ ਹੀ ਬਰੀਕ ਬਰੀਕ ਵੇਨਜ ਉਦਾਂ ਹੀ ਦਿਸਦੀਆਂ ਹੋਣੀਆਂ। ਥਣ ਨੇੜ ਤੋਂ ਚੈੱਕ ਕਰਾ ਦੇਣਾ। ਬਹੁਤ ਸੋਹਣੇ ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਆ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਫੋਟ ਸ਼ਾਂਕ ਭੋਰਾ ਵੀ ਨਹੀਂ। ਦੂਸਰੀ ਸਾਈਡ ਤੋਂ ਵੀ ਵੇਖ ਸਕਦੇ ਆ, ਸੋਹਣੇ ਥਣ ਹੱਥੀ ਚਵਾਈ ਵਾਲੇ ਗੈਪ 'ਚ ਲੱਗੇ। ਮੂੰਹ ਮੱਥੇ ਦੀ ਵੀ ਸੋਹਣੀ ਆ, ਕੁੰਡਾ ਸਿੰਗ ਆ, ਫੁੱਲ ਵੱਡੇ ਕੱਦ ਕਾਠ ਵਾਲੀ ਨੀਲੀ ਰਾਵੀ ਨਸਲ ਦੀ ਤੀਜਾ ਸੂਆ ਟੌਪ ਦੀ ਝੋਟੀ। ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ, ਅਠਾਰਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ, ਤੀਜੇ ਸੂਏ ਹੁਣ ਸੂਣ ਨੂੰ ਤਿਆਰ ਹੈ। ਦੋਸਤੋ, ਨਾਗ ਵੇਖ ਕੇ ਰੂਹ ਖੁਸ਼ ਹੁੰਦੀ ਆ, ਸਾਰੇ ਨਾਗ ਹੀ ਫੁੱਲ ਵੱਡੇ ਕੱਦ ਕਾਠ ਵਾਲੇ ਆ।
ਉਹਦੀ ਪਾ ਦਿੰਨੇ ਨਾਲ।
ਇੱਕ ਝੋਟੀ ਹੋਰ ਸੇਲ ਆ, ਉਹ ਵੀ ਵਿਖਾ ਦਿੰਨੇ ਆ। ਦੁੱਲ ਝੋਟੀ ਆ ਉਹ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਪਹਿਲਾਂ ਇਹਦਾ ਮੁੱਲ ਪੁੱਛਦੇ ਨਾ। ਮੁੱਲ ਬਾਈ ਬਲਰਾਜ ਜਾਇਜ਼ ਆ ਜੀ,
ਮੁੱਲ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ।
ਮਾਨਤਾਨ ਹੋ ਜੂ।
ਹਾਂਜੀ, ਹੋ ਜੂ ਜੀ।
ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਆ। ਅਠਾਰਾਂ ਸੇਰੀ ਝੋਟੀ ਆ, ਦੂਜੇ ਸੂਏ ਖੁੱਲਾ ਦੁੱਧ ਚੋਇਆ। ਬਾਈ ਹੁਣੀ ਦੁੱਧ ਤਾਂ ਯਾਰ ਕਿ ਵੀਹ ਕਿਲੋ ਦੀ ਉਮੀਦ ਕਰਦੇ ਆ, ਬਾਕੀ ਅੱਗੇ ਜੇਬ ਜੀ ਤੁਸੀਂ ਸੇਵਾ ਕਰੋਗੇ ਉਹ ਜਿਹਾ ਕਰਮ ਵਾਲੀ ਦੁੱਧ ਪਿਆ ਜੂ। ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਯਾਰ ਕੀ ਖੁੱਲਾ ਪਿਆ ਜੂ। ਅਠਾਰਾਂ ਕਿਲੋ ਦੂਜੇ ਸੂਏ ਚੋਇਆ, ਇੱਕ ਲੱਖ ਸੱਠ ਹਜ਼ਾਰ ਡਿਮਾਂਡ ਹੈ। ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਵੱਡੀ ਵੱਡੀ ਬਹੁਤ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਹੈ। ਨਗ ਤਾਂ ਤੁਹਾਨੂੰ ਸਾਰੇ ਵਿਖਾਤੇ ਆ, ਸਾਰੇ ਫੁੱਲ ਵੱਡੇ ਕੱਦ ਵਾਲੇ। ਇਧਰ ਪੱਚੀ ਕਿਲੋ ਵਾਲੀ ਝੋਟੀ ਖੜੀ ਹੈ, ਸੂਈ ਸਵਾਈ ਹੈ। ਦੋ ਨੰਬਰ ਬਾਰੇ ਦੱਸੀਏ ਬਾਈ ਬਲਰਾਜ।
ਇਹ ਬਈ ਦੁੱਲ ਆ, ਜਮਾਂਦਰੂ ਦੁੱਲ ਆ, ਤੇ ਤੀਜਾ ਦਿਨ ਸੂਈ ਨੂੰ ਆ।
ਜਵੰਦਰੂ, ਕਿੰਨਵਾਂ ਸੂਆ, ਮਗਰ ਕੀ ਹੈ ਬੱਚ?
ਇਹ ਤੀਜਾ ਹੀ ਇਹ ਆ। ਇਹ ਰਿਸ਼ਤੇਦਾਰ ਜੋ ਆਈ ਆ, ਮਗਰ ਕੱਟੀ ਆ।
ਠੀਕ ਹੈ ਜੀ,
ਹਾਂ, ਤੇ ਸੱਤ ਕਿਲੋ ਬੋਲਾ ਤਿਆਰ ਆ।
ਸੱਤ ਅੱਠ ਕਿਲੋ ਤਿਆਰ ਹੈ।
ਹਾਂ, ਤਿਆਰ ਆ ਬੋਲਾ।
ਪਿਛਲੇ ਸੂਏ ਕਿੰਨਾ ਕੁ ਪੈ ਗਈ?
ਬਾਰਾਂ ਕਿਲੋ ਬਈ।
ਕੱਢੀਏ ਬਾਹਰ, ਮਾੜੀ ਜਿਹੀ ਵਿਖਾ ਦਈਏ ਇਹ ਵੀ।
ਲੈ ਰਾਜੂ ਕੱਢ ਲੈ।
ਬੱਚਾ ਇਹਦੇ ਮਗਰ ਕੱਟੀ, ਫੀਮੇਲ ਕਬ ਪਰਸੋਂ ਦੀ ਸੂਈ ਆ, ਮਗਰ ਕੱਟੀ ਆ।
ਆ ਕੱਟੀ ਬੈਠੀ ਆ, ਪਰਸੋਂ ਹੀ ਸੂਈ ਹਜੇ।
ਇਹ ਬਾਈ ਕਹਿੰਦਾ ਆਪਣੇ ਰਿਸ਼ਤੇਦਾਰਾਂ ਕੋਲੋਂ ਆਈ ਆ, ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ।
ਦੂਜੇ ਸੂਏ ਜਮਾਂਦਰੂ ਦੌਲਾ, ਮਤਲਬ ਦੋ ਹੀ ਥਣ ਹੈ। ਇੱਕ ਤਾਂ ਹੁੰਦਾ ਨਾ ਕਿ ਪਸ਼ੂ ਤਿਲ ਹੋ ਗਿਆ ਸੂਣ ਤੋਂ ਬਾਅਦ, ਉਹ ਗੱਲਾਂ ਬਾਅਦ ਦੀਆਂ, ਪਰ ਇਹਦੇ ਕੋਈ ਫੋਟ ਛਾਂਗ ਵੀ ਹੈ ਨਹੀਂ, ਦੋ ਹੀ ਥਣ ਹੈ। ਜਮਾਂਦਰੂ ਦੁੱਲ ਹੋਵੇ ਝੋਟੀ, ਤਿਲ ਹੋਵੇ, ਮਿਲਦੀਆਂ ਵੀ ਬਹੁਤ ਘੱਟ ਹੈ। ਬਾਰਾਂ ਤੇਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਦੂਜੇ ਸੂਏ ਇਹਦੇ ਥੱਲੋਂ ਮੇਰੇ ਰਿਸ਼ਤੇਦਾਰਾਂ ਨੇ ਚੋਇਆ। ਘੁਮਾ ਲਈਏ ਬਈ। ਤੀਜੇ ਸੂਏ ਸੂਈ ਆ, ਸੱਤ ਅੱਠ ਕਿਲੋ ਬੌਹਲੀ ਇਸ ਟਾਈਮ ਤਿਆਰ ਹੈ। ਭਾਵੇਂ ਕੋਈ ਦੋ ਟਾਈਮ ਤਿੰਨ ਟਾਈਮ ਆਪਦੀ ਚੋ ਕੇ ਲੈ ਜੇ। ਦੋ ਹੀ ਥਣ ਹੈ, ਮਗਰ ਇਹਦੇ ਫੀਮੇਲ ਕਾਫ ਕਟੜੀ। ਦੋਸਤੋ, ਤੁਹਾਨੂੰ ਪਤਾ ਹੀ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ। ਜਾਂ ਤਾਂ ਮੈਂ ਸਾਲ ਕ ਪਹਿਲਾਂ ਇੱਕ ਦੁੱਲ ਝੋਟੀ ਵੇਖੀ ਸੀ ਨੀਲੀ ਰਾਵੀ ਦੀ, ਜਾਂ ਸਾਲ ਬਾਅਦ ਕੱਲ ਵੇਖੀ ਸੀ ਜੈ ਕੋਲੇ, ਮਹਿਰੋਂ ਵਾਲੇ ਕੋਲੇ ਨੀਲੀ ਰਾਵੀ ਦੀ ਝੋਟੀ ਸੀ ਦੁੱਲ, ਤੇ ਅੱਜ ਇੱਕ ਹੋਰ ਝੋਟੀ ਵੇਖੀ ਆ। ਇੰਨੇ ਚਿਰ 'ਚ ਮੈਂ ਤਿੰਨ ਚਾਰ ਕੀ ਝੋਟੀਆਂ ਵੇਖੀਆਂ ਚਾਰਾਂ ਕੁ ਸਾਲਾਂ 'ਚ। ਨਾ ਮਿਲਦੇ ਬਹੁਤ ਘੱਟ, ਜੇ ਆਪਾਂ ਧਾ ਕੇ ਆਪਾਂ ਦੁੱਲ ਜਾਂ ਤਿਲ ਜਵਾਂਦਰੂ ਲੈਣੀ ਹੋਵੇ ਛੇਤੀ ਮਿਲਦੀ ਨਹੀਂ, ਕੋਈ ਅਣਕੇ ਨਹੀਂ, ਇੱਕ ਦੋ ਨਗ ਮਿਲਦੇ ਆ। ਮੁੱਲ ਬਾਈ ਬਲਰਾਜ ਜਾਇਜ਼ ਹੈ ਜੀ?
ਫੋਨ ਤੇ ਕਰ ਲਾਂਗੇ ਬਾਈ, ਜਾਇਜ਼ ਹੀ ਕਰਾਂਗੇ ਇਹਦਾ, ਲੈਣ ਦੇਣ ਵਾਲਾ ਜੀ।
ਹੂੰ ਠੀਕ ਹੈ, ਸਹੀ ਹੈ ਜੀ। ਮੁੱਲ ਬਾਈ ਬਲਰਾਜ ਕਹਿੰਦਾ
ਧਾਰ ਗਾਂ ਨਾਲੋਂ ਪੋਲੀ ਪੂਰੀ।
ਠੀਕ ਹੈ ਜੀ। ਸੀਲ ਸਾਊ
ਸੀ ਸਾਲ ਕੋਈ ਬਹੁਤ ਜ਼ਿਆਦਾ ਆ, ਬੱਕਰ ਕੋਈ ਆ।
ਇੱਕ ਠੀਕ ਹੈ ਜੀ, ਇੱਕ ਨੰਬਰ ਵੀ
ਹਾਂ, ਉਹ ਵੀ ਇੱਕ ਨੰਬਰ ਹੀ ਆ ਬਾਈ, ਉਹ ਚੁਆਈ ਵੀ ਇੰਨੀ ਉਹਦੀ ਗਾਂ ਨਾਲੋਂ ਪੋਲੀ ਆ ਉਹਦੀ ਵੀ।
ਠੀਕ ਹੈ ਜੀ।
ਹਾਂ, ਚੂਰ ਛਿੱਟੇ ਦਾ ਪਰ ਥਣ ਦਾ ਹਰ ਇੱਕ ਚੀਜ਼ ਦੀ ਗਾਰੰਟੀ ਹੋਊ, ਭਲਾ ਧਾਰ ਬਣਾ ਮਨ ਪਰ ਆਪਦਾ ਪਾਸ ਕਰਕੇ ਕੇਰਾਂ ਜ਼ਰੂਰ ਲੈ ਕੇ ਜਾਣ।
ਦੋਸਤੋ ਬਾਈ ਬਲਰਾਜ ਠੀਕ, ਹੂੰ ਸਹੀ ਹੈ। ਦੋਸਤੋ ਬਾਈ ਕਹਿੰਦਾ ਭੂਰ ਛਿੱਟੇ ਦੀ ਗੰਢ ਮਰੋੜੀ ਦੀ ਆਪਣੀ ਗਾਰੰਟੀ ਹੋਊ ਦੋਵਾਂ ਪਸ਼ੂਆਂ ਦੀ, ਚਵਾਈ ਦੋਵਾਂ ਦੀ ਇੱਕ ਨੰਬਰ ਆ, ਪੋਲੀ ਧਾਰ ਹੈ, ਮੋਟੀ ਗੰਨੇ ਵਰਗੀ। ਇਹਦਾ ਦੋ ਨੰਬਰ ਦਾ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਜੀ। ਐ ਨਹੀਂਗਾ ਕਿ ਮੁੱਲ ਫੋਨ ਤੇ ਕਰ ਲਿਆ ਬਾਹਲੇ ਲੱਖਾਂ ਵਾਲੀ ਗੱਲ ਬਣ ਜੂ, ਹੋਊ ਜਾਇਜ਼ ਜੀ, ਕਰ ਲਾਂਗੇ ਫੋਨ ਤੇ ਬਾਈ ਕਹਿੰਦਾ। ਮੱਝਾਂ ਦੋਸਤੋ ਦੋ ਹੀ ਸੇਲ ਹੈ, ਪਰ ਜੇ ਕੋਈ ਭੈਣ ਭਰਾ ਕਹਦੇ ਪੱਚੀ ਕਿਲੋ ਵਾਲੀ ਐਵੇਂ ਹੀ ਕਹਿਤੀ, ਆਹ ਮੱਝ ਪੱਚੀ ਕਿਲੋ ਦੁੱਧ ਵਾਲੀ ਹੈ, ਤਾਜੀ ਸੂਈ ਸਵਾਈ ਹੈ। ਜੇ ਕਿਸੇ ਨੇ ਚੋ ਕੇ ਵੇਖਣੀ ਹੋਵੇ ਅਗਲਾ ਚੋ ਕੇ ਵੇਖ ਸਕਦਾ। ਪੱਚੀ ਕਿਲੋ ਦੁੱਧ ਖੁੱਲਾ ਤਿਆਰ ਹੈ, ਫੁੱਲ ਵੱਡੇ ਕੱਦ ਵਾਲੀ, ਫੁੱਲ ਹੀ ਵਜਨ ਵਾਲੀ, ਅਮਰੀਕਨ ਵਰਗਾ ਹਵਾਨਾ। ਇਹ ਵੈਸੇ ਹੀ ਤੁਹਾਨੂੰ ਵਿਖਾਤੀ ਕਿ ਅਗਲਾ ਵੇਖ ਲੇ ਕਿ ਕੋਈ ਆਏ ਨਾ ਮੰਨੇ ਕਿ ਗੱਲਾਂ ਹੀ ਕਰੀ ਜਾਂਦੇ ਬਾਈ ਹੋਣੀ। ਇਹ ਪੱਚੀ ਸੇਰੀ ਮੱਝ ਹੈ, ਇਹ ਸੇਲ ਨਹੀਂ, ਉਦਾਂ ਹੀ ਵਿਖਾਤੀ ਆ, ਸੂਈ ਸਵਾਈ ਹੈ। ਨਗ ਤਾਂ ਦੋ ਸੇਲ ਹੈ, ਇੱਕ ਆ ਜਵਾਂਦਰੂ ਦੁੱਲ ਝੋਟੀ ਤਾਜੀ ਸੂਈ ਸਵਾਈ ਮਗਰ ਕੱਟੀ, ਤੇ ਇੱਕ ਆ ਨੀਲੀ ਰਾਵੀ ਨਸਲ ਦੀ ਟੌਪ ਦੀ ਹੀਰੇ ਵਰਗੀ ਤੀਜਾ ਸੂਆ ਝੋਟੀ ਸੂਣ ਨੂੰ ਤਿਆਰ ਹੈ। ਕੱਦ ਵੱਡਾ, ਵਜਨ ਬਹੁਤ ਹੈ, ਦੁੱਧ ਅਠਾਰਾਂ ਕਿਲੋ ਦੂਜੇ ਸੂਏ ਦਿੱਤਾ, ਵੀਹ ਕਿਲੋ ਦੁੱਧ ਦੀ ਉਮੀਦ ਹੈ। ਤੁਸੀਂ ਅਠਾਰਾਂ ਕਿਲੋ ਮੰਨ ਕੇ ਹੀ ਸੌਦਾ ਕਰ ਲਿਓ, ਪਰ ਵੱਡੀ ਵੱਡੀ ਬਹੁਤ ਆ। ਜੇ ਏਡੇ ਵੱਡੇ ਕੱਦ ਵਾਲੀ ਅਠਾਰਾਂ ਵੀਹ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਤੁਹਾਨੂੰ ਇੱਕ ਜਾਨਵਰ ਵਿਖਾ ਵੀ ਦਿੱਤਾ ਪੱਚੀ ਕਿਲੋ ਵਾਲਾ, ਕਹਿਣ ਵਾਲੀਆਂ ਗੱਲਾਂ ਨਹੀਂ। ਵੀਹ ਬਾਈ ਕਿਲੋ ਦੁੱਧ ਵਾਲੀਆਂ ਆਮ ਹੀ ਮੱਝਾਂ ਬਾਈ ਦੇ ਘਰੇ ਬਲਰਾਜ ਦੇ ਇਸ ਟਾਈਮ ਖੜੀਆਂ। ਬਾਕੀ ਬਾਈ ਦੇ ਘਰੇ ਆਇਓ, ਆ ਕੇ ਨਾਲੇ ਦੂਜੀਆਂ ਮੱਝਾਂ ਵੇਖ ਲਿਓ, ਤੇ ਜਿਹੜਾ ਨਗ ਤੁਹਾਡੇ ਇਹਨਾਂ ਦੋਵਾਂ ਤੇ ਪਸੰਦ ਆਊਗਾ ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। ਮੁੱਲ ਦੋਵਾਂ ਦੇ ਜਾਇਜ਼ ਹੀ, ਇੱਕ ਤਾਜੀ ਸੂਈ ਸਵਾਈ ਅਤੇ ਇੱਕ ਗੱਭਣ। ਫੋਨ ਨੰਬਰ ਸਕਰੀਨ ਤੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।